ਬਹੁਤ ਜ਼ਰੂਰੀ ਗੱਲ ਕਰਨੀ ਆ ਤੇ ਮਨ ਵੀ ਬਹੁਤ ਦੁਖੀ ਆ ਇਸ ਚੀਜ਼ ਨੂੰ ਦੇਖ ਕੇ। ਉਹ ਜਿਹੜੀ ਮੋਟਰ ਆ ਆਪਣੀ, ਉੱਥੇ ਛੋਟੇ ਛੋਟੇ ਜਵਾਕ ਨਾ ਖੇਡਣ ਲੱਗੇ ਹੋਏ ਆ, ਉਹਨਾਂ ਨੂੰ ਸ਼ੌਂਕ ਪੈ ਗਿਆ। ਪਰ ਜਰਗ ਟੂਰਨਾਮੈਂਟ ਹੋ ਕੇ ਹਟਿਆ Kabaddi ਦਾ 85 ਕਿਲੋ ਦਾ, ਤੁਹਾਨੂੰ ਸਾਰਿਆਂ ਨੂੰ ਪਤਾ, 2-3 ਕੁ ਦਿਨ ਹੋਏ ਨੇ। ਕਿਸੇ ਬੰਦੇ ਨੇ ਸਪੈਸ਼ਲ ਹਾਕ ਮਾਰ ਕੇ ਕਿਹਾ ਵੀ ਮੇਰੀ ਮੋਟਰ ਤੇ ਇੱਕ ਚੀਜ਼ ਦੇਖ ਕੇ ਆਇਓ, ਤੁਹਾਨੂੰ ਮੈਂ ਦਿਖਾਉਣਾ ਵੀ ਆ, ਆ ਜਾਓ। ਹੁਣ ਤੁਸੀਂ ਗੇਮਾਂ ਕਰਾਉਂਦੇ ਹੋ ਹਨਾ, ਵੀ ਕੀ ਸੀਨ ਆ। ਆਹ ਚੀਜ਼ ਦੇਖ ਲਓ, ਆਹ ਗੇਮਾਂ ਨੇ, ਇਹ ਤੁਹਾਡਾ ਫਿਊਚਰ ਆ। ਹੁਣ ਤੁਸੀਂ ਕੀ ਉਹਨਾਂ ਜਵਾਕਾਂ ਨੂੰ ਮੈਂ ਕੀ ਕਹਾਂ, ਉਹਨਾਂ ਨੂੰ ਦਿਖਾਵਾਂ ਜਾ ਕੇ ਆਪਣੇ ਲਈ ਮੋਟਰ ਤੇ ਉਹ ਐਕਸਰਸਾਈਜ਼ ਕਰਦੇ, ਨਾਲ ਦੀ ਮੋਟਰ ਤੇ ਆਹ ਸਮਾਨ ਪਿਆ, ਉਹ ਪਿੱਛੇ ਯਾਰ ਗਾਲਾ ਗਰਾਊਂਡ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਹੁਣ ਕਰੀਏ ਕੀ, ਕੀ ਕਹਾਂ ਜਵਾਕਾਂ ਨੂੰ ਦੱਸੋ? ਇਹ ਕੱਲੀ ਕੱਲੀ Kabaddi ਦਾ ਨਹੀਂ, ਸਾਰੀਆਂ ਗੇਮਾਂ ਦਾ ਹੀ ਹਾਲ ਆ। ਹੁਣ ਕੀ ਮੈਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕਰ ਕੀ ਰਹੇ ਆ। ਆਹੀ ਚੀਜ਼ਾਂ ਛੱਡ ਕੇ, ਇਹਨਾਂ ਚੀਜ਼ਾਂ ਕਰਕੇ ਹੀ ਮੈਂ ਪਿੱਟਦਾ ਬਹੁਤ ਲੋਕਾਂ ਨੂੰ, ਮੈਂ ਚੁੱਭਦਾ ਇਹ ਕਿਉਂ ਬੋਲਦਾ, ਕਿਉਂ ਬਦਨਾਮ ਕਰਦਾ। ਮੈਨੂੰ ਕਿਸੇ ਨਾਲ ਕੋਈ ਲੈਕਾ ਦੇਕਾ ਨਹੀਂ। ਮੇਰੀ ਜ਼ਿੰਦਗੀ ਦਾ ਇੱਕੇ ਮਕਸਦ ਆ, ਬਸ ਤੁਹਾਨੂੰ ਹੁਣ ਅਵੇਅਰ ਕਰਨਾ। ਮੈਂ ਨਹੀਂ ਚਾਹੁੰਦਾ ਵੀ ਉਹ ਮੋਟਰ ਤੇ ਜਿਹੜੇ ਛੋਟੇ ਛੋਟੇ ਬੱਚੇ ਪ੍ਰੈਕਟਿਸ ਕਰਦੇ ਨੇ, ਉਹਨਾਂ ਨੂੰ ਅੱਗੇ ਜਾ ਕੇ ਆਹ ਚੀਜ਼ਾਂ ਦੇਖਣੀਆਂ ਪੈਣ। ਬਾਕੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਮੈਂ ਨਹੀਂ ਕਹਿੰਦਾ ਵੀ ਸਾਰੇ ਕਰਦੇ ਆ, ਪਰ ਜਿਨ੍ਹਾਂ ਨੇ ਵੀ ਕੀਤਾ ਤੁਹਾਨੂੰ ਥੋੜੀ ਬਹੁਤੀ ਸ਼ਰਮ ਚਾਹੀਦੀ ਆ ਵੀ ਪਿੰਡਾਂ 'ਚ ਐਡੇ ਵੱਡੇ ਲੈਵਲ ਤੇ ਬਦਨਾਮੀ ਹੋ ਰਹੀ ਹੈ। ਬੰਦੇ ਨੇ ਸਪੈਸ਼ਲ ਹਾਕ ਮਾਰ ਕੇ ਕਿਹਾ, ਕਹਿੰਦਾ ਮੇਰੀ ਮੋਟਰ ਤੇ ਪਿੰਕੇ ਜਾ ਕੇ ਆ, ਔਰ ਉਹਨੇ ਨਾਲ ਇਹੀ ਗੱਲ ਕਹੀ ਹੈ ਵੀ ਪਿੰਕੇ ਤੂੰ ਸੱਚੇ ਕਹਿੰਦਾ ਸੀਗਾ। ਉਹ ਵੀਡੀਓ ਦੇਖਦਾ ਹੋਣਾ ਬਾਈ ਆਪਣੇ ਪਿੰਡ ਦੀਆਂ। ਆਹ ਪਿਆ ਸਮਾਨ ਤੁਹਾਡਾ ਸਾਰਾ ਯਾਰ, ਕਿੱਧਰ ਨੂੰ ਚੱਲੇ ਉਹ, ਕਿੱਥੋਂ ਕਿਹੜੀ ਬਚਾਂਗੇ ਕਿੱਥੋਂ ਯਾਰ? ਗੇਮਾਂ ਹੀ ਆਹ ਚੀਜ਼ ਕਰਕੇ ਹੋ ਰਹੀਆਂ ਨੇ। ਕੀ ਕਰ ਰਹੇ ਹੋ ਤੁਸੀਂ?